ਇਹ ਵੀ ਸਬਜ਼ੀ ਬਣ ਗਈ, ਦਾਲ ਵੀ ਬਣ ਗਈ, ਆਟਾ ਮੈਂ ਗੁੰਨ ਲਿਆ ਵਾ। ਵੀਰ ਦਾ ਫੋਨ ਆਇਆ ਸੀ, ਹਜੇ ਤੱਕ ਆਇਆ ਨਹੀਂ ਆ। ਆ ਜੇ ਤੇ ਫਟਾਫਟ ਮੈਂ ਰੋਟੀ ਖਵਾਵਾਂ। ਸਵੇਰ ਦਾ ਤੁਰਿਆ ਵਿਚਾਰਾ, ਹਜੇ ਤੱਕ ਪਹੁੰਚਿਆ ਨਹੀਂ ਆ। ਚੱਲ ਇੰਜ ਕਰਦੀ ਆ, ਮੈਂ ਥੋੜਾ ਸਲਾਦ ਵੀ ਕੱਟ ਕੇ ਰੱਖ ਲੈਂਦੀ ਆ ਉਹਦੇ ਆਉਣ ਤੱਕ।
ਕਿੱਟੀ ਭੈਣ।
ਲੈ ਵੀਰ ਆ ਗਿਆ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਠੀਕ ਹੈ?
ਬਾ ਵਧੀਆ ਵਧੀਆ।
ਚੱਲ ਆ ਜਾ ਵੀਰ।
ਹੋਰ ਭੈਣ ਸੁਣਾ, ਕੀ ਹਾਲ ਚਾਲ?
ਵਧੀਆ ਵੀਰ, ਮੈਂ ਤਾਂ ਕਦੋਂ ਦੀ ਉਡੀਕਣ ਡਈ, ਮੈਂ ਕਿਹਾ ਫੋਨ ਕੀਤਾ, ਹਜੇ ਤੱਕ ਪਹੁੰਚਿਆ ਨਹੀਂ ਆ।
ਤੈਨੂੰ ਪਤਾ ਠੰਡ ਬੜੀ ਆ ਭੈਣ, ਧੁੰਦਾਂ ਧੁੰਦਾਂ ਪੈਂਦੀਆਂ ਤਾਂ ਕਰਕੇ।
ਹਾਂ ਵੀਰ, ਮੇਰੀ ਗੱਲ ਸੁਣ, ਹੁਣ ਪਹਿਲਾਂ ਚਾਹ ਪੀਏਂਗਾ ਕਿ ਰੋਟੀ ਖਾਏਂਗਾ?
ਵੇਖ ਲੈ ਤੇਰੀ ਮਰਜ਼ੀ, ਮੈਂ ਤੇ ਚਾਹ ਹੀ ਪੀਣੀ ਚਾਹੀਦੀ ਆ, ਠੰਡ ਜ਼ਿਆਦੀ
ਚੱਲ ਮੈਂ ਚਾਹ ਬਣਾ ਲੈਣੀ ਆ। ਤੇ ਹੋਰ ਮੰਮੀ ਹੁਣੀ ਸਾਰੇ ਠੀਕ ਆ ਘਰ?
ਹਾਂ, ਸਭ ਵਧੀਆ, ਸਭ ਵਧੀਆ। ਸੁਣਾਓ, ਮਾਸੀ ਜੀ ਕਿੱਥੇ ਆ? ਬੱਚੇ ਨਹੀਂ ਦਿਖਦੇ, ਨਾਲ ਭਾਜੀ ਹੋਣੀ ਕਿੱਥੇ ਨੇ?
ਜੀਜਾ ਜੀ ਤੇਰੇ ਗਏ ਕੰਮ ਤੇ, ਤੇ ਬੱਚੇ ਗਏ ਆ ਟਿਊਸ਼ਨ ਤੇ।
ਅੱਛਾ।
ਤੇ ਮਾਸੀ ਜੀ ਅੰਦਰ ਆ, ਮੈਂ ਬੁਲਾ ਦਿੰਦੀ ਹੁਣੇ ਉਹਨਾਂ ਨੂੰ।
ਹਾਂ, ਚਲੋ ਮਾਰੋ ਆਏ, ਫਿਰ ਇਕੱਠੇ ਚਾਹ ਪੀ ਲੈਣਾ ਨਾ।
ਚੱਲ ਮੈਂ ਬੁਲਾਉਣੀ ਵੀਰ, ਖਲੋ ਜਾ ਤੂੰ ਬਹਿ। ਮੰਮੀ।
ਹਾਂ।
ਉਹ ਨਾ ਮੇਰਾ ਵੀਰ ਆਇਆ ਬਾਹਰ।
ਫੇਰ?
ਤੇ ਆ ਜਾਓ ਬਾਹਰ, ਉਹ ਕਹਿਣ ਡਿਆ ਮਾਸੀ ਜੀ ਨੂੰ ਮਿਲਣਾ ਮੈਂ।
ਕੋਈ ਨਹੀਂ, ਆਇਆ ਤਾਂ ਫੇਰ ਕੀ ਹੋਇਆ? ਮੇਰਾ ਤੇ ਆਪ ਸਿਰ ਦੁਖਣ ਡਿਆ ਇੰਨਾ।
ਮੰਮੀ, 5 ਮਿੰਟ ਆ ਜਾਓ ਬਾਹਰ।
ਚੰਗਾ ਚੱਲ ਚੱਲ ਜਾ, ਆ ਜੰਨੀ ਆ।
ਚਲੋ ਆ ਜਾਓ ਮੰਮੀ।
ਭਰਾ ਆਇਆ, ਭਰਾ ਆਇਆ, ਦੱਸ ਮੈਂ ਕੀ ਕਰਾਂ? ਭਰਾ ਆਇਆ ਤੇ ਜਾ ਮਿਲ ਜਾ ਕੇ।
ਆਣ ਲੱਗੇ ਮੰਮੀ, ਮੈਂ ਕਹਿ ਦਿੱਤਾ ਵਾ।
ਅੱਛਾ।
ਤੇ ਨਾਲੇ ਮੇਰੀ ਗੱਲ ਸੁਣ ਵੀਰ, ਜੇ ਮੰਮੀ ਮੇਰੇ ਵੱਲੋਂ ਕੋਈ ਵੱਧ ਘੱਟ ਗੱਲ ਕਰਨਗੇ ਨਾ, ਤੇ ਅੱਗੋਂ ਕੋਈ ਗੱਲ ਨਾ ਕਰੀ।
ਨਹੀਂ ਨਹੀਂ ਭੈਣ, ਮੈਂ ਪਾਗਲ ਥੋੜਾ, ਮਾਸੀ ਆ ਸਾਡੀ।
ਹਾਂ।
ਇੱਥੇ ਕੁੜੀ ਵਿਆਹੀ ਆਈ, ਮੈਂ ਵੱਧ ਘੱਟ ਕਾਹਦੀ ਕੋਲ ਬੋਲੂੰ?
ਉਹ ਵੀਰ, ਪਿਛਲੀ ਵਾਰੀ ਤੂੰ ਬੋਲ ਪਿਆ ਹੋਣਾ ਤੇ ਫਿਰ ਤੈਨੂੰ ਨਹੀਂ ਪਤਾ, ਉਹ ਗੱਲਾਂ ਫਿਰ ਕਰ ਦਿੰਦੇ ਆ। ਚੱਲ ਆ ਜਾਂਦੇ ਆ ਤੇ ਮੈਂ ਚਾਹ ਬਣਾ ਲੈਂਦੀ।
ਚਲ ਚੱਲ। ਥੋੜਾ ਲੱਗਦਾ ਵਾ ਬਜ਼ੁਰਗ ਨੇ, ਜੇ ਭੈਣ ਨੇ ਕਿਹਾ ਤਾਂ ਇੱਕ ਵਾਰੀ ਮਾਸੀ ਨੂੰ ਤਾਂ ਮਿਲਣਾ ਚਾਹੀਦਾ ਨਾ, ਫਿਰ ਐਵੇਂ ਗੁੱਸਾ ਨਾ ਕਰਨਾ। ਮੈਂ ਮਿਲ ਕੇ ਆਉਣਾ ਮਾਸੀ ਨੂੰ। ਮਾਸੀ, ਮੱਥਾ ਟੇਕਣਾ ਵਾ। ਕੀ ਗੱਲ ਹੋ ਗਈ ਏ? ਢਿੱਲੇ ਜਿਹੇ ਬੜੇ ਦਿਖੰਦੇ ਜੇ, ਸਰੀਰ ਠੀਕ ਆ?
ਠੀਕ ਹੀ ਠੀਕ ਆ, ਸਰੀਰ ਨੂੰ ਕੀ ਹੋਣਾ ਪੁੱਤ। ਬਹਿ ਜਾ। ਤੂੰ ਕਦੋਂ ਆਇਆ?
ਮੈਨੂੰ ਹੋ ਗਿਆ ਮਾਸੀ ਅੱਧਾ ਕੁ ਘੰਟਾ।
ਅੱਛਾ।
ਹਾਂਜੀ।
ਚਾਹ ਪਾਣੀ ਪੀ ਲਿਆ ਫਿਰ?
ਨਹੀਂ, ਚਾਹ ਹਲੇ ਪੀਣ ਨਹੀਂ ਲੱਗੇ, ਭੈਣ ਬਣਾਉਂਦੀ। ਆਓ ਫਿਰ ਪੀਏ ਘੁੱਟ ਘੁੱਟ ਚਾਹ ਪੀਨੇ ਬਾਹਰ।
ਜਾ ਤੂੰ ਪੀ, ਮੇਰਾ ਤੇ ਭੁੱਖ ਨਾਲ ਤੇਰਾ ਸਿਰ ਪਾਟਣ ਡਿਆ। ਤੇਰੀ ਭੈਣ ਨੂੰ ਤਾਂ ਇੰਨਾ ਨਹੀਂ ਪਤਾ ਕਿ ਦੋ ਫੁਲਕੇ ਲਾ ਕੇ ਬੁੱਢੀ ਨੂੰ ਫੜਾ ਦਿਆਂ।
ਨਹੀਂ, ਇਦਾਂ ਦੀ ਨਾ ਭੈਣ ਮੇਰੀ ਆ, ਘਰ ਵੀ ਸਾਨੂੰ ਰੋਟੀ ਟਾਈਮ ਨਾਲ ਦਿੰਦੀ ਆ, ਤੁਹਾਡੇ ਦੋ ਫੁਲਕੇ ਨਹੀਂ ਪੱਕਦੇ ਇੱਥੇ?
ਤੁਹਾਨੂੰ ਦਿੰਦੀ ਨਾ, ਤੇਰੇ ਚਾਅ 'ਚ ਤੇ ਭੱਜੀ ਫਿਰਨ ਡਈ ਆ ਤੇ ਮੇਰੇ ਜੋਗੇ ਦੋ ਫੁਲਕੇ ਵੀ ਨਹੀਂ ਪੱਕੇ ਉਹਦੇ ਕੋਲੋਂ।
ਇਦਾਂ ਦੀ ਨਹੀਂ ਕੋਈ ਗੱਲ ਮਾਸੀ ਜੀ, ਤੁਸੀਂ ਗਲਤ ਨਾ ਸੋਚੋ। ਚਲੋ ਆਓ ਆਪਾਂ ਘੁੱਟ ਘੁੱਟ ਚਾਹ ਪੀਨੇ ਆ, ਰੋਟੀ ਵੀ ਖਾ ਲੈਂਦੇ ਬਾਅਦ ਚੋਂ।
ਨਹੀਂ, ਜਾ ਤੂੰ ਪੀ, ਮੈਂ ਨਹੀਂ ਪੀਣੀ ਚਾਹ, ਜਾ ਤੂੰ। ਮੈਨੂੰ ਮੱਥਾ ਦੇਣ ਵਾਲਾ।
ਬੰਦ ਕਰ ਲਓ।
ਦੱਸ ਵੀ ਮੈਂ ਸਵੇਰ ਦੀ ਇੱਥੇ ਸਿਰ ਪੀੜ ਨਾਲ ਤੜਫਣ ਡਈ ਆ, ਉਦੋਂ ਦਾ ਇਹਨੂੰ ਕੋਈ ਚੇਤਾ ਨਹੀਂ। ਹੁਣ ਭਰਾ ਆ ਗਿਆ ਤੇ ਉਹਦੇ ਸਾਹਮਣੇ ਵੇ ਮਾਸੀ ਨਾਲ ਚਾਹ ਪੀਣੀ ਉਹਨੇ ਜਿਹੜੀ। ਜਾਓ ਪੀਓ ਚਾਹਾਂ, ਮੈਂ ਉਹਦੀਆਂ ਚਾਹਾਂ ਨਹੀਂ ਪੀਂਦੀ ਹੁੰਦੀ।
ਵੀਰ, ਤੂੰ ਕਿੱਧਰ ਤੁਰਿਆ ਜਾਣ ਡਿਆ? ਚਾਹ ਬਣਾ ਲਈ ਮੈਂ, ਚੱਲ ਆ।
ਉਹ ਮੈਨੂੰ ਨਾ ਮੇਰੇ ਯਾਰ ਦਾ ਫੋਨ ਆਇਆ ਭੈਣ, ਮੈਂ ਉਹਨੂੰ ਨਾ ਮਿਲ ਆਵਾਂ। ਕੋਈ ਗੱਲ ਨਹੀਂ, ਤੂੰ ਨਾ ਮਾਸੀ ਨੂੰ ਚਾਹ ਪਿਆ ਲੈ।
ਮਾਸੀ ਨੂੰ ਚਾਹ ਪਿਆ ਲਾਂ? ਕੀ ਗੱਲ ਹੋ ਗਈ ਵੀਰ?
ਕੁਛ ਨਹੀਂ, ਗੱਲ ਤੇ ਕੋਈ ਨਹੀਂ ਹੋਈ, ਮੈਨੂੰ ਉਦਾਂ ਹੀ ਕੰਮ ਆ। ਫਿਰ ਮੈਂ ਆਉਂਗਾ ਕਿਸੇ ਦਿਨ, ਫਿਰ ਮਾਰੂੰਗਾ ਚੱਕਰ, ਠੀਕ ਹੈ ਭੈਣ?
ਹਰ ਵਾਰੀ ਦਾ ਹੋ ਗਿਆ ਹੈ। ਜਦੋਂ ਮੇਰਾ ਵੀਰ ਆਉਂਦਾ, ਨਾ ਚਾਹ, ਨਾ ਪਾਣੀ ਤੇ ਨਾ ਰੋਟੀ ਉਹਦੇ ਨਸੀਬ 'ਚ ਹੁੰਦੀ ਹੈ। ਮੰਮੀ ਪਤਾ ਨਹੀਂ ਵੇਖ ਕੇ ਖੁਸ਼ ਕਿਉਂ ਨਹੀਂ ਹੁੰਦੇ। ਕਿੱਦਣ ਉਹਨਾਂ ਨੂੰ ਆਊਗਾ ਕਿ ਇਹਦੇ ਪੇਕਿਓ ਕੋਈ ਆਇਆ ਹੈ ਤੇ ਉਹਦਾ ਇੱਜ਼ਤ ਮਾਣ ਕਰ ਲਾਂ। ਹਮੇਸ਼ਾ ਮੇਰਾ ਵੀਰ ਚੁੱਪ ਕਰਕੇ ਚੱਲ ਜਾਂਦਾ।
ਤੁਸੀਂ ਕੀ ਕਰਨ ਡਏ ਹੋ?
ਮੈਂ ਬੈਠੀ ਆ, ਠੀਕ ਨਹੀਂ ਆ ਤੇ ਬਿਸਤਰੇ 'ਚ ਬੈਠੀ ਆ, ਹੁਣੇ ਹੀ ਉੱਠੀ ਆ।
ਅੱਛਾ ਭਾਬੀ, ਗੱਲ ਸੁਣਿਓ।
ਦੀਦੀ, ਤੁਸੀਂ?
ਹੋਰ ਠੀਕ ਠਾਕ ਹੋ?
ਕਿੱਟੀ, ਬਿਠਾ ਇਹਨੂੰ, ਠੰਡ ਬੜੀ ਹੈ ਤੇ ਚੰਗੀ ਜੀ ਕੌਫੀ ਬਣਾ ਕੇ ਲਿਆ।
ਕੋਈ ਨਹੀਂ, ਮੈਂ ਨਾਲ ਜਾ ਕੇ ਚਾਹ ਪਾਣੀ ਕੁਛ ਤਿਆਰ ਕਰਾਂ, ਨਾਲ ਭਾਬੀ ਪੂੜੇ ਬਣਾ ਲਓ ਬੇਸਣ ਦੇ, ਆਓ ਆਪਾਂ ਬਣਾਈਏ।
ਹਾਏ ਹਾਏ, ਬਣਾ ਦੂਗੀ।
ਤੇ ਕੋਈ ਗੱਲ ਨਹੀਂ।
ਮੰਮੀ, ਮੇਰੀ ਗੱਲ ਸੁਣੋ, ਸੱਚੀ ਕੌਫੀ ਬਣਾਵਾਂ?
ਕਿਉਂ, ਹੋਰ ਝੂਠੀ ਵੀ ਕੌਫੀ ਹੁੰਦੀ ਹੈ?
ਮੰਮੀ, ਤੁਸੀਂ ਠੀਕ ਹੋ ਗਏ ਹੋ? ਕੌਫੀ ਪੀਣ ਨਾਲ ਬੀਪੀ ਵੱਧ ਜਾਏਗਾ ਤੁਹਾਡਾ।
ਹਾਏ ਹਾਏ, ਕੁੜੀ ਨੂੰ ਪਿਆ ਦੀ, ਮੈਨੂੰ ਨਾ ਪਿਆਈ, ਤੇਰਾ ਦੁੱਧ ਲੱਗ ਜੂਗਾ।
ਨਹੀਂ ਮੰਮੀ, ਦੁੱਧ ਤੇ ਨਹੀਂ ਲੱਗਦਾ।
ਹਾਂ।
ਮੈਂ ਇਹ ਕਹਿਣਾ ਸੀ, ਤੁਸੀਂ ਠੀਕ ਹੋ ਗਏ ਹੋ?
ਕੀ ਗੱਲ ਹੋਈ ਭਾਬੀ?
ਮੰਮੀ ਦਾ ਨਾ ਸਿਰ ਪੀੜ ਬੜਾ ਹੋਣ ਡਿਆ ਸੀ।
ਕਿਉਂ?
ਕੋਈ ਦਵਾਈ ਲੈ ਕੇ ਆਏ ਹੋ ਦੀਦੀ?
ਨਹੀਂ ਤਾਂ, ਕੀ ਹੋਇਆ?
ਕਿਉਂਕਿ ਮੇਰਾ ਵੀਰ ਆਇਆ ਸੀ।
ਫੇਰ?
ਤਾਂ ਸਿਰ ਪੀੜ ਹੋਣ ਡਿਆ ਸੀ।
ਆਹ ਵੇ, ਕਿੱਦਾਂ ਦੀਆਂ ਅੰਜੂ ਗੱਲਾਂ ਕਰਦੀ।
ਸਮਝ ਗਈ ਮੈਂ।
ਦੀਦੀ, ਤੁਸੀਂ ਬਹੋ, ਮੈਂ ਸਭ ਕੁਝ ਬਣਾ ਕੇ ਲਿਆਉਂਦੀ।
ਮੰਮੀ, ਮੈਂ ਤੁਹਾਨੂੰ ਬੜੀ ਵਾਰੀ ਸਮਝਾਇਆ, ਘਰ ਜਿਹੜਾ ਵੀ ਕੋਈ ਪ੍ਰਾਹੁਣਾ ਰਿਸ਼ਤੇਦਾਰ ਆਵੇ ਨਾ, ਇੱਕ ਬਰਾਬਰ ਰੱਖਿਆ ਕਰੋ। ਕੁੜਮਾਚਾਰੀ ਚ ਆ ਜਾਣ ਤੇ ਤੁਸੀਂ ਮੱਥੇ ਵੱਟ ਪਾ ਲੈਂਦੇ ਹੋ, ਮੈਂ ਆ ਜਾਂ ਤੇ ਤੁਸੀਂ ਹੱਸੀ ਹੱਸੀ ਮੱਥੇ ਲੱਗਦੇ ਹੋ। ਭਾਬੀ ਨੂੰ ਜਾ ਕੇ ਹੁਣ ਮੈਨੂੰ ਮਨਾਉਣਾ ਪੈਣਾ ਹੈ।
ਚੱਲ ਮਨਾ ਲਾ, ਮੈਂ ਉਹਨੂੰ ਕੀ ਕਿਹਾ, ਦੱਸ।
ਆਪਣੀ ਧੀ ਆਈ ਆ ਤੇ ਕਿੱਡੇ ਚਾਅ ਚੜ ਗਿਆ, ਕਿੱਟੀ ਆ ਵੀ ਬਣਾ ਦੇ, ਕਿੱਟੀ ਉਹ ਵੀ ਬਣਾ ਦੇ, ਤੇ ਦੂਜਿਆਂ ਵਾਰੀ।
ਭਾਬੀ, ਮੇਰਾ ਤਾਂ ਨਹੀਂ ਨਾ ਕੋਈ ਕਸੂਰ। ਮੈਂ ਤਾਂ ਤੇਰੇ ਪੇਕੇ ਆ ਜਾਣ, ਸਹੇਲੀਆਂ ਆ ਜਾਣ ਜਾਂ ਕੋਈ ਰਿਸ਼ਤੇਦਾਰ ਆ ਜਾਏ, ਮੈਂ ਤੇ ਇੱਕੋ ਜਿਹੀ ਆਓ ਭਗਤ ਕਰਦੀ ਨਾ ਤੇਰੇ ਨਾਲ, ਮੱਥੇ ਵੱਟ ਤਾਂ ਨਹੀਂ ਪਾਉਂਦੀ। ਮੰਮੀ ਦਾ ਤਾਂ ਸੁਭਾਅ ਹੀ ਏਦਾਂ ਦਾ ਹੈ। ਤੈਨੂੰ ਪਤਾ, ਜਦੋਂ ਮੈਂ ਨਵੀਂ ਨਵੀਂ ਵਿਆਹੀ ਸਾਂ ਤੇ ਮੇਰੀ ਸੱਸ ਆ ਜੇ ਜਾਂ ਕੋਈ ਆ ਜੇ, ਉਦੋਂ ਵੀ ਏਦਾਂ ਹੀ ਕਰਦੇ ਸੀ। ਹੌਲੀ ਹੌਲੀ ਜਿਉਂ ਜਿਉਂ ਟਾਈਮ ਪੈਂਦਾ ਰਿਹਾ ਨਾ, ਤੂੰ ਤੂੰ ਜਾ ਕੇ ਇਹਨਾਂ ਨੂੰ ਨਾ ਥੋੜੀ ਅਕਲ ਪਈ ਹੈ। ਮੈਂ ਮਾਫੀ ਮੰਗ ਲਾਂ?
ਨਹੀਂ ਦੀਦੀ।
ਮੈਂ ਮੰਨਦੀ ਆ ਤੇਰੇ ਪੇਕਿਆਂ ਦਾ ਬਹੁਤ ਜ਼ਿਆਦਾ ਨਾ ਬੇਇੱਜ਼ਤੀ ਵਗੈਰਾ ਕਰਕੇ, ਨਿਰਾਦਰ ਕਰਕੇ ਤੋਰ ਦਿੰਦੇ ਨੇ। ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਏਗੀ ਕਿ ਧੀ ਇਸ ਘਰ 'ਚ ਦਿੱਤੀ ਹੈ, ਕੋਈ ਕਸੂਰ ਥੋੜੀ ਕੀਤਾ ਹੈ। ਪਰ ਮੰਮੀ ਇਹ ਚੀਜ਼ਾਂ ਨਹੀਂ ਸਮਝ ਪਾਉਂਦੇ।
ਦੀਦੀ, ਮੈਨੂੰ ਦੱਸੋ ਨਾ, ਮੈਂ ਇੰਨਾ ਕੁਝ ਬਣਾਇਆ, ਕਿਹਦੇ ਵਾਸਤੇ ਬਣਾਇਆ? ਮੈਂ ਆਪਣੇ ਵਾਸਤੇ ਬਣਾਇਆ? ਉਹ ਕਿੱਥੋਂ ਇੰਨੀ ਦੂਰੋਂ ਤੁਰਿਆ ਵਾ ਤੇ ਹੁਣ ਜਾ ਕੇ ਇੱਥੇ ਪਹੁੰਚਿਆ, ਸਿਰਫ 10 ਮਿੰਟ ਲਈ ਮੇਰੇ ਘਰ ਆਉਂਦਾ ਵਾ। ਉਹ ਵੀ ਕਹਿੰਦਾ ਵਾ, ਨਹੀਂ, ਮਾਸੀ ਜੀ ਨੂੰ ਮਿਲ ਕੇ ਜਾਣਾ। ਜਦੋਂ ਆਉਂਦਾ ਉਦੋਂ ਹੀ ਮੇਰੀ ਕੋਈ ਨਾ ਕੋਈ ਉਹਨੂੰ ਗੱਲ ਕਹਿ ਦਿੰਦੇ ਆ। ਉਹ ਫਿਰ ਇੱਥੋਂ ਤੇ ਚੁੱਪ ਕਰਕੇ ਚਲ ਜਾਂਦਾ, ਘਰ ਜਾ ਕੇ ਮੈਨੂੰ ਫੋਨ ਕਰਦਾ ਵਾ ਕਿ ਭੈਣ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀਆਂ। ਜੇ ਇੱਕ ਵਾਰੀ ਬੋਲ ਪਿਆ ਤੇ ਅੱਜ ਤੀਕਾ ਮੰਮੀ ਨੇ ਗੱਲ ਨਹੀਂ ਛੱਡੀ, ਤੇ ਇਸੇ ਕਰਕੇ ਉਹਨੂੰ ਮਿਲਣ ਨਹੀਂ ਆਏ ਬਾਹਰ। ਇਹ ਥੋੜਾ ਗੱਲ ਆ? ਤੁਹਾਡਾ ਕੋਈ ਰਿਸ਼ਤੇਦਾਰ ਆਵੇ, ਉਦੋਂ ਤੁਸੀਂ ਮੈਨੂੰ ਆਵਾਜ਼ਾਂ ਦਿੰਦੇ ਜੇ, ਕਿੱਟੀ ਆਹ ਕਰ, ਕਿੱਟੀ ਆਹ ਕਰ, ਤੇ ਜਦੋਂ ਮੇਰਾ ਆ ਜੇ ਉਦੋਂ ਇਹਨਾਂ ਦੇ ਸਿਰ ਪੀੜ ਸ਼ੁਰੂ ਹੋ ਜਾਂਦੇ ਆ।
ਮੈਂ ਮੰਨਦੀ ਹਾਂ, ਮੈਨੂੰ ਤਾਂ ਪਤਾ ਸਾਰਾ ਕੁਝ। ਤੁਹਾਡੇ ਭਾਜੀ ਵੀ ਤਾਂ ਇਸੇ ਗੱਲੋਂ ਗੁੱਸਾ ਕਰਦੇ ਨੇ ਹਰ ਚੀਜ਼ ਦੀ ਕਿ ਮੰਮੀ ਦਾ ਨਾ ਸੁਭਾਅ ਥੋੜਾ ਗਲਤ ਹੈ। ਸਮਝਾਵਾਂਗੀ ਜਿਵੇਂ ਵੀ ਹੋ ਸਕੇ ਨਾ, ਐਤਕੀ ਮੰਮੀ ਨੂੰ ਮੱਤ ਦੇ ਕੇ ਹੀ ਜਾਵਾਂਗੀ, ਨਹੀਂ ਤੇ ਮੈਂ ਆਣਾ ਹੀ ਛੱਡ ਦੇਣਾ, ਮੈਂ ਮੰਮੀ ਨੂੰ ਕਹਿ ਦੇਣਾ।
ਨਹੀਂ ਨਹੀਂ ਦੀਦੀ, ਕੋਈ ਨਹੀਂ, ਚਲੋ ਤੁਸੀਂ ਸਮਝਾ ਲੈਣਾ, ਮੈਨੂੰ ਤੁਹਾਡੇ ਆਏ ਦਾ ਕੋਈ ਗੁੱਸਾ ਨਹੀਂ ਹੈਗਾ। ਮੇਰੀ ਗੱਲ ਸੁਣੋ।
ਪਰ ਮੰਮੀ ਤਾਂ ਫਰਕ ਕਰਦੇ ਨਾ।
ਚਲੋ ਕੋਈ ਨਹੀਂ।
ਰਿਸ਼ਤਿਆਂ 'ਚ ਫਰਕ ਕਰਦੇ ਨੇ ਮੰਮੀ। ਧੀਆਂ ਦੇ ਕੇ ਕਹਿੰਦੇ ਪੁੱਤ ਸਹੇੜੀ ਦੇ ਨੇ, ਰਿਸ਼ਤੇ ਨਾਤੇ ਵੀ ਤਾਂ ਨਾਲ ਹੀ ਜੁੜੇ ਹੁੰਦੇ ਨੇ। ਪਰ ਨਹੀਂ, ਇੱਧਰ ਪੁੱਤ ਦਿੱਤਾ ਹੈ, ਧੀ ਲਿਆਂਦੀ ਘਰ ਵਿੱਚ, ਪਰ ਉਹਦੇ ਰਿਸ਼ਤਿਆਂ ਦਾ ਕੋਈ ਲੈਣਾ ਦੇਣਾ ਨਹੀਂ। ਨਾ ਜਵਾਈ ਦੀ ਇੱਜ਼ਤ ਚੱਜ ਨਾਲ ਕਰਦੇ ਨੇ ਤੇ ਨਾ ਨੂੰਹ ਦੇ ਪੇਕਿਆਂ ਨਾਲ।
ਨੋ ਕੋਈ ਗੱਲ ਨਹੀਂ ਦੀਦੀ, ਅੱਜ ਨਹੀਂ ਤੇ ਕੱਲ ਸਮਝ ਆ ਹੀ ਜਾਊਗੀ। ਵੈਸੇ ਹੁਣ ਤੱਕ ਤੇ ਥੋੜਾ ਬਹੁਤਾ ਤੇ ਪਤਾ ਲੱਗ ਹੀ ਗਿਆ ਹੋਣਾ।
ਨਹੀਂ ਪਤਾ ਲੱਗਾ ਹੋਣਾ ਇਹਨਾਂ ਨੂੰ, ਉਦੋਂ ਪਤਾ ਲੱਗਣਾ ਜਿਸ ਦਿਨ ਇਹਨਾਂ ਦੇ ਨਾਲ ਕੋਈ ਇੰਜ ਕਰੇਗਾ। ਤੁਹਾਡੇ ਘਰ ਜਾਣਗੇ ਨਾ ਤੇ ਇੱਜ਼ਤ ਨਹੀਂ ਮਿਲੇਗੀ, ਜਾਂ ਮੇਰੇ ਘਰ ਆਣਗੇ ਇੱਜ਼ਤ ਨਹੀਂ ਮਿਲੇਗੀ। ਕਲਯੁੱਗ ਹੈ ਕਲਯੁੱਗ ਭਾਬੀ, ਪਹਿਲੇ ਰਿਸ਼ਤੇ ਨਹੀਂ ਰਹਿ ਗਏ ਅੱਜ ਕੱਲ੍ਹ, ਰਿਸ਼ਤੇ ਨਾ ਪਾਣੀ ਹੀ ਜਾਂਦੇ ਆ ਖੂਨ।
ਚਲ ਦੀਦੀ ਛੱਡ, ਕੋਈ ਨਾ। ਤੂੰ ਮੇਰੇ ਨਾਲ ਸਹੀ ਹੈ ਨਾ, ਮੈਨੂੰ ਹੋਰ ਨਹੀਂ ਕੋਈ ਚਾਹੀਦਾ।
ਚੱਲ ਤੂੰ ਚਾਹ ਬਣਾ। ਭਾਬੀ, ਮੈਂ ਤਾਂ ਸਹੀ ਰਹਿਣਾ ਹੀ ਹੈ। ਹੁਣ ਮਾਂ-ਬਾਪ ਅਗਰ ਗਲਤੀਆਂ ਕਰਨਗੇ ਤੇ ਬੱਚੇ ਵੀ ਕਰਨਗੇ, ਤੇ ਕੀ ਹੈ, ਆਵਾ ਹੋ ਜਾਏਗਾ, ਮਤਲਬ ਨਹੀਂ ਬਣਦਾ। ਤੂੰ ਚਾਹ ਬਣਾ, ਮੈਂ ਮੰਮੀ ਨਾਲ ਅੱਜ ਗੱਲ ਕਰ ਲਵਾਂ।
ਚਲ ਠੀਕ ਹੈ ਦੀਦੀ। ਚਲੋ ਅੱਜ ਨਹੀਂ ਤੇ ਕੱਲ ਸਮਝ ਆ ਹੀ ਜਾਊਗੀ, ਕਿਉਂਕਿ ਜਦੋਂ ਧੀਆਂ ਮਾਵਾਂ ਨੂੰ ਸਮਝਾਉਂਦੀਆਂ ਨਾ ਤੇ ਮਾਵਾਂ ਬੜੀ ਛੇਤੀ ਸਮਝਦੀਆਂ, ਕਿਉਂਕਿ ਨੌਵਾਂ ਦੇ ਸਮਝਾਇਆ ਛੇਤੀ ਫਰਕ ਨਹੀਂ ਪੈਂਦਾ।